ਸਵਾਗਤ ਹੈ ਇਸ ਵੀਡੀਓ ਦੇ ਵਿੱਚ। ਅਸੀਂ ਅੱਜ ਪਹੁੰਚੇ ਸੀ ਵੀਰੇ ਖਨੌਰੀ। ਖਨੌਰੀ ਮਤਲਬ ਹਰਿਆਣਾ ਤੇ ਪੰਜਾਬ ਦਾ ਬਾਰਡਰ ਮੰਨ ਲਓ। ਮਤਲਬ ਇੱਥੇ ਬਹੁਤ ਵੱਡੀ ਮੰਡੀ ਆ ਵੀਰ ਮੇਰਿਓ, ਇੰਜਨਾਂ ਦੀ ਕਹਿ ਲਓ, ਗੱਡੀਆਂ ਦੀ ਕਹਿ ਲਓ। ਤੁਹਾਡੇ ਲਈ ਵੀਡੀਓ ਖਾਸ ਤਾਂ ਹੋਣ ਵਾਲੇ ਵੀਰ ਮੇਰੇ, ਜਿਹੜੇ ਕਮੈਨ ਵਾਲੇ ਵੀਰਾਂ ਦੇ ਇੰਜਨ ਤਕਰੀਬਨ ਚੱਲਦੇ ਵੀ ਖਰਾਬ ਹੋ ਜਾਂਦੇ ਨੇ, ਵੈਸੇ ਵੀ ਕਈ ਵਾਰ ਡਾਊਨ ਹੋ ਜਾਣ ਤੁਹਾਡੇ ਇੰਜਨ, ਜਿਵੇਂ ਮੰਨ ਲਓ ਕਈ ਵਾਰ, ਤਾਂ ਤੁਹਾਨੂੰ ਕੰਮ ਕਰਾਉਣ ਦੀ ਮਤਲਬ ਜ਼ਿਆਦਾ ਲੋੜ ਹੈ ਨਹੀਂ ਮੇਰੇ ਹਿਸਾਬ ਨਾਲ, ਕਿਉਂਕਿ ਇੰਜਨ ਬਾਅਦ 'ਚ ਭਾਜੀ ਜਿਹੜੇ ਹਿੰਨੋ ਇੰਜਨ ਨੇ ਉਹ ਕਈ ਵਾਰ ਸੈੱਟ ਨਹੀਂ ਆਉਂਦੇ। ਇੱਥੇ ਤੁਹਾਨੂੰ ਮਿਲਾਉਣਾ ਇੱਕ ਬਾਈ ਨਾਲ, ਜੇ ਇੱਕ ਇਹਨਾਂ ਨੂੰ ਦਿਖਾਉਣਾ ਸਿਸਟਮ ਕਿਵੇਂ ਹੈ ਇਹਨਾਂ ਦਾ ਵੀ ਨਾ। ਇੰਜਨ ਤੁਹਾਡੇ ਤਿਆਰ ਕਰੇ ਕਰਾਏ ਬਿਲਕੁਲ ਕੰਪਲੀਟ ਕਰਕੇ, ਉੱਚੇ ਮਾਡਲ ਇੰਜਨ ਮੰਨ ਲਓ ਜਾਂ ਜਿਵੇਂ ਸੀਲਡ ਕਹਿ ਲਓ ਵੀ ਇੰਜਨ ਉਰੇ ਇਹਨਾਂ ਮਿਲ ਜਾਂਦੇ ਨੇ। ਬਾਈ ਦੀ ਵਿਸ਼ਵਕਰਮਾ ਮਕੈਨੀਕਲ ਵਰਕਸ ਦੇ ਨਾਂ ਤੇ, ਡਿੰਪਲ ਗੋਇਲ ਦੇ ਨਾਮ ਤੇ ਇਹਨਾਂ ਦਾ ਮਤਲਬ ਸਿਸਟਮ ਹੈ। ਬੱਸ ਸਟੈਂਡ ਦੇ ਰੋਡ ਤੇ ਇਹਨਾਂ ਦੀ ਦੁਕਾਨ ਹੈ ਜੀ। ਤੇ ਆਹ ਦੇਖ ਲਓ ਕਿ ਆਹ ਇੰਜਨ ਪਿਆ ਜੀ ਆਪਣੇ ਲਵੇ, ਇਹ ਵੀ ਹੀਨੋ ਦਾ ਹੈ। ਇਹ ਵੀ ਮੈਨੂੰ ਲੱਗਦਾ ਤਕਰੀਬਨ ਉੱਚਾ ਮਾਡਲ ਆ ਜੀ ਇੰਜਨ, ਹਨਾ ਭਾਜੀ?
ਹਾਂ, ਉੱਚਾ ਹੀ ਹੈ ਜੀ।
ਉੱਚਾ ਮਾਡਲ ਹੈ ਭਾਜੀ। ਆਏ ਦੋ ਮਿੰਟ, ਤੁਹਾਨੂੰ ਇੱਕ ਮਰਜੀ ਆਪਾਂ ਉਹ ਕਰ ਲਈਏ, ਆਪਾਂ ਇੰਜਨਾਂ ਬਾਰੇ ਦੱਸ ਦਿੰਦੇ ਹਾਂ। ਬਾਈ ਹੁਰੀ ਵੀਰੇ ਇੰਜਨਾਂ ਦੇ ਨਾਲ ਨਾਲ ਜਨਰੇਟਰਾਂ ਦਾ ਮਤਲਬ ਬਹੁਤ ਵਧੀਆ ਕੰਮ ਕਰਦੇ ਨੇ। ਜਨਰੇਟਰਾਂ ਦਾ ਮਤਲਬ ਜਨਰੇਟਰ ਤਿਆਰ ਕਰਕੇ ਮਤਲਬ ਛੇ ਸਿਲੰਡਰ ਇੰਜਨਾਂ ਨੂੰ ਲਾਉਂਦੇ ਨੇ ਬਾਈ ਹੁਰੀ। ਤੇ ਬਾਕੀ ਇੰਜਨ ਸੀਲਡ ਆਹ ਦੇਖੋ ਜੀ, ਆਪਣੇ ਲਵੇ ਪਿਆ ਇਹ, ਮੈਨੂੰ ਲੱਗਦਾ ਵੀ ਚਾਰ ਸੌ ਮਾਡਲ ਇੰਜਨ ਆ ਭਾਜੀ, ਹਨਾ ਜੀ?
ਹਾਂਜੀ ਹਾਂਜੀ, ਚਾਰ ਸੌ।
ਚਾਰ ਸੌ ਮਾਡਲ ਇੰਜਨ ਹੈ। ਤੇ ਦੇਖੋ ਜੀ ਕਿਆ ਕੰਡੀਸ਼ਨ ਹੈ, ਵਧੀਆ। ਇਹ ਤਿਆਰ ਹੋ ਗਿਆ ਭਾਜੀ ਹਨ?
ਹਾਂਜੀ, ਤਿਆਰ ਹੈ ਜੀ।
ਭਾਜੀ ਬਿਲਕੁਲ ਤੇ ਤਿਆਰ ਹੋ ਗਿਆ ਬਿਲਕੁਲ ਵਧੀਆ, ਰੇਡੀ ਮਤਲਬ ਮਸ਼ੀਨ ਤੇ ਰੱਖਣ ਯੋਗ ਹੈ।
ਹਾਂਜੀ, ਬਿਲਕੁਲ ਤਿਆਰ ਹੈ ਜੀ। ਹਾਂਜੀ।
ਕਿਆ ਬਾਤ ਹੈ ਨਾ ਜੀ। ਅੱਛਾ, ਆਹ ਤੁਹਾਡਾ ਹੁਣ ਮਤਲਬ ਜਨਰੇਟਰ ਸਿਸਟਮ ਤਿਆਰ ਹੋਇਆ, ਇਹ ਵੀ ਹਿੰਨੋ ਚ ਆ ਭਾਜੀ?
ਜਨਰੇਟਰ। ਹਾਂਜੀ।
ਆ ਅੱਛਾ ਜੀ, ਇਹ ਵੀ ਇੱਕ ਇੱਕ ਜਨਰੇਟਰ ਸਿਸਟਮ ਤਿਆਰ ਕਰਤਾ ਭਾਜੀ ਉਹਨਾਂ ਨੇ।
ਨਹੀਂ। ਹਾਂਜੀ।
ਬਾਕੀ ਤੁਹਾਨੂੰ ਦਿਖਾਉਣੇ ਇੱਕ ਇੰਜਨ ਆਪਾਂ ਦੋ ਬਾਈਆਂ ਨੇ ਕਮੈਨ ਵਾਸਤੇ ਬਿਲਕੁਲ ਰੈਡੀ ਕਰਕੇ ਰੱਖੇ ਹੋਏ ਨੇ ਬਾਈਆਂ ਦੇ ਇੰਜਨ। ਉਹ ਜਨਰੇਟਰ ਖੜੇ ਨੇ ਇਹਨਾਂ ਦੇ, ਬਿਲਕੁਲ ਬਾਈਆਂ ਦੇ ਤਿਆਰ ਕਰੇ ਬਿਲਕੁਲ ਰੈਡੀ ਤੇ ਲੈ ਲੈਣ ਚ ਮਤਲਬ ਹਿੰਨੋ ਚ। ਆਹ ਦੇਖੋ ਜੀ ਇਹਨਾਂ ਬਾਈ ਜੀ, ਬਹੁਤ ਮੈਨੂੰ ਲੱਗਦਾ ਵੀ ਬਾਈ ਜੀ ਦਾ ਫਿਰ ਤੁਸੀਂ ਫੁੱਲ ਵਧੀਆ ਤਰੀਕੇ ਨਾਲ ਕੰਮ ਕਰਦੇ ਹੋ, ਕੋਈ ਦਿੱਕਤ ਨਹੀਂ।
ਹਾਂਜੀ, ਬਹੁਤ ਮੈਂ ਨਾ ਕਰਦੇ ਬਹੁਤ ਵਧੀਆ ਕੰਮ ਆ, ਬਾਕੀ ਆਪਾਂ ਤਾਂ ਹੈਲਪਰ ਹੀ ਹਾਂ।
ਠੀਕ ਹੈ ਜੀ, ਚਲੋ ਤੁਸੀਂ ਮਤਲਬ ਕਹਿਣ ਦਾ ਭਾਵ ਇਸ ਵਰਕਸ਼ਾਪ ਦੇ ਵਿੱਚ ਹੀ ਕੰਮ ਕਰਦੇ ਹੋ।
ਹਾਂਜੀ।
ਤੇ ਬਾਕੀ ਬਾਈ ਇੰਜਨ ਯਾਰ ਮੈਨੂੰ ਤਾਂ ਬਹੁਤ ਵਧੀਆ ਲੱਗੇ, ਦਸ ਮਾਡਲ ਦਾ ਇੰਜਨ ਆ ਬਾਈ ਇਹ, ਤੇ ਵਧੀਆ ਲੁੱਕ ਤੇ ਨੇ ਇਸ ਟਾਈਮ ਇੰਜਨ।
ਨਾ, ਬਹੁਤ ਵਧੀਆ ਚੀਜ਼ ਹੈ।
ਹਾਂ, ਬਾਕੀ ਮੇਰਾ ਵੀਰ ਸਟੈਂਡਿੰਗ ਦੇਖੋ ਵਧੀਆ, ਕੋਈ ਕਦੋਂ ਗੜਬੜ ਜੀ ਨਹੀਂ ਆ ਰਹੀ, ਸਹੀ ਦੱਸ ਰਹੇ ਨੇ ਬਿਲਕੁਲ। ਬਾਕੀ ਬਾਈ ਇਹ ਤੁਸੀਂ ਇਹਨਾਂ ਦਾ ਨੰਬਰ ਵੀ ਤੁਹਾਨੂੰ ਆਪਾਂ ਦੇ ਦਾਂਗੇ ਬਾਈ ਹੋਰਾਂ ਦਾ, ਜੇ ਕਿਸੇ ਮੇਰੇ ਵੀਰ ਨੂੰ ਜਾਇਜ਼ ਰੇਟ ਦੇ ਉੱਤੇ ਇੰਜਨ ਇਹ ਬਾਈ ਦੇ ਦਿੰਦੇ ਨੇ। ਤੇ ਬਾਕੀ ਵੀਰ ਮੇਰਾ ਤੁਸੀਂ ਇੰਜਨ ਦੀ ਕਿਸੇ ਮੇਰੇ ਕਮਾਇਨ ਵਾਲੇ ਵੀਰ ਨੂੰ ਲੋੜ ਹੋਵੇ ਤਾਂ ਜ਼ਰੂਰ ਸੰਪਰਕ ਕਰਿਓ।
ਸਹੀ ਗੱਲ ਹੈ।
ਤੇ ਇਸ ਨੰਬਰ ਦੇ ਉੱਤੇ ਆਪਾਂ ਨੰਬਰ ਮੈਂਸ਼ਨ ਕਰ ਦਾਂਗੇ ਬਾਈ ਹੋਰਾਂ ਦਾ, ਕੋਈ ਵੀ ਇੰਜਨ ਰਿਲੇਟਡ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਬਾਈ ਮਿਲਿਓ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨੂੰ M S N branch ਵੱਲੋਂ ਤੇ ਬਾਈ ਤੁਹਾਡਾ।